ਇਹ ਰਾਤ ਨੂੰ ਕਿਤੇ ਫਰੈਂਡ ਦੇ ਕੋਈ ਬਰਥਡੇ ਪਾਰਟੀ ਤੋਂ ਕਿਤੇ ਆ ਰਹੇ ਸੀ 1:30 ਵਜੇ ਦੇ ਕਰੀਬ, ਜਦੋਂ ਅੰਬੇਡਕਰ ਚੌਂਕ ਤੋਂ ਫੁੱਟਬਾਲ ਚੌਂਕ ਨੂੰ ਆ ਰਹੇ ਸੀ, ਸ਼ਰਨਜੀਤ ਹਸਪੀਟਲ ਦੇ ਬਾਹਰ ਕੋਈ ਕਾਲੇ ਰੰਗ ਦੀ ਗੱਡੀ ਨੇ ਇਹਨੂੰ ਸਾਈਡ ਮਾਰੀ, ਪਿੱਛੋਂ ਇਹ ਬਲੈਰੋ ਪਿਕਅਪ ਗੱਡੀ ਜਿਹੜੀ ਇਹਨਾਂ ਨੂੰ ਧੁੰਦੇ ਲੈ ਗਈ ਅੱਗੇ ਤੱਕ, ਜਿਹਦੇ ਨਾਲ ਉੱਥੇ ਮੌਕੇ ਤੇ ਦੋਨਾਂ ਦੀ ਡੈਥ ਹੋ ਗਈ।
ਲਾਈਟਾਂ ਬੂਟਾਂ ਜਿਹੜੀਆਂ ਸਾਡੇ ਸਾਹਮਣੇ ਦਿਓ, ਸਾਡੇ ਬੰਦੇ ਮਰ ਗਏ, ਸਾਡੇ ਵਾਰਡ ਦੇ ਸਾਡੇ।
ਕੀ ਮਾਮਲਾ ਜਿਹੜਾ ਐਕਸੀਡੈਂਟ ਹੋਇਆ ਜੀ?
ਮਾਮਲਾ ਇਦਾਂ ਹੈ ਜੀ, ਇੱਕ ਮੇਰਾ ਕਜ਼ਨ ਬ੍ਰਦਰ ਸੀ, ਉਹਦਾ ਦੋਸਤ, ਉਹ ਵੀ ਆਪਣਾ ਭਰਾ ਹੀ ਹੈ ਛੋਟਾ, ਇਹ ਤੇ ਇਹਨਾਂ ਨਾਲ ਦੋ ਮੁੰਡੇ ਹੋਰ ਸੀ। ਇਹ ਰਾਤ ਨੂੰ ਕਿਤੇ ਫਰੈਂਡ ਦੇ ਕੋਈ ਬਰਥਡੇ ਪਾਰਟੀ ਤੋਂ ਕਿਤੇ ਆ ਰਹੇ ਸੀ 1:30 ਵਜੇ ਦੇ ਕਰੀਬ, ਜਦੋਂ ਅੰਬੇਡਕਰ ਚੌਂਕ ਤੋਂ ਫੁੱਟਬਾਲ ਚੌਂਕ ਨੂੰ ਆ ਰਹੇ ਸੀ, ਸ਼ਰਨਜੀਤ ਹਸਪੀਟਲ ਦੇ ਬਾਹਰ ਕੋਈ ਕਾਲੇ ਰੰਗ ਦੀ ਗੱਡੀ ਨੇ ਇਹਨੂੰ ਸਾਈਡ ਮਾਰੀ, ਪਿੱਛੋਂ ਇਹ ਬਲੈਰੋ ਪਿਕਅਪ ਗੱਡੀ ਜਿਹੜੀ ਇਹਨਾਂ ਨੂੰ ਧੁੰਦੇ ਲੈ ਗਈ ਅੱਗੇ ਤੱਕ, ਜਿਹਦੇ ਨਾਲ ਉੱਥੇ ਮੌਕੇ ਤੇ ਦੋਨਾਂ ਦੀ ਡੈਥ ਹੋ ਗਈ।
ਕੀ ਨਾਮ ਕੀ ਇਹਨਾਂ ਦਾ ਜਿਨ੍ਹਾਂ ਦੀ ਡੈਥ ਹੋਈ ਹੈ?
ਇੱਕ ਮੁੰਡਾ ਪੰਕਜ ਹੈ ਜੀ, ਉਹਦੀ ਉਮਰ ਤਕਰੀਬਨ 31 ਸਾਲ ਹੈ ਤੇ ਦੂਸਰਾ ਮੋਹਿਤ ਮੀਨੀਆ, ਉਹਦੀ ਉਮਰ ਹੈਗੀ ਹੈ ਤਕਰੀਬਨ 30 ਸਾਲ।
ਇਹਨਾਂ ਦੇ ਵਿੱਚੋਂ ਦੋਨਾਂ 'ਚ ਕੋਈ ਮੈਰਿਡ ਵੀ ਹੈ?
ਮੈਰਿਡ, ਪੰਕਜ ਮੈਰਿਡ ਹੈ, ਉਹਦੀ ਪਿਛਲੇ 3 ਕੁ ਮਹੀਨੇ ਪਹਿਲਾਂ ਉਹਦੀ ਮੈਰਿਡ ਹੋਈ ਹੈ।
ਕਿੱਥੇ ਦੇ ਰਹਿਣ ਵਾਲੇ ਨੇ?
ਪੰਕਜ ਨਿਆਤਾ ਨਗਰ ਦਾ ਰਹਿਣ ਵਾਲਾ ਹੈ ਤੇ ਜਿਹੜਾ ਆਪਣਾ ਮੋਹਿਤ ਮੀਨੀਆ, ਉਹ ਬਸਤੀ ਨੂੰ ਸਪੋਰਟਸ ਮਾਰਕੀਟ ਦੇ ਵਿੱਚ।
ਕੋਈ ਸੀਸੀਟੀਵੀ ਆਈ ਹੈ?
ਸੀਸੀ ਫੁਟੇਜ ਵਗੈਰਾ ਆਈ?
ਸੀਸੀਟੀਵੀ ਫੁਟੇਜ ਐਸਐਚਓ ਸਾਹਿਬ ਗਏ ਹੋਏ ਕਢਾਉਣ, ਕਿਉਂਕਿ ਉੱਥੇ ਜੋ ਹਸਪੀਟਲ ਦੇ ਕੈਮਰੇ ਨੇ ਉਹ ਗੇਟ ਤੱਕ ਸੀ, ਰੋਡ ਦਾ ਕਵਰ ਨਹੀਂ ਹੋ ਰਿਹਾ ਸੀ। ਫਿਰ ਇਹਨਾਂ ਨੇ ਜਿਹੜੇ ਕੰਟਰੋਲ ਰੂਮ ਵਾਲੇ ਦੇ ਕੈਮਰੇ ਲੱਗੇ, ਉਹ ਪੁਲਿਸ ਚੈੱਕ ਕਰਾ ਰਹੀ ਹੈ। ਹੁਣ ਐਸਐਚਓ ਸਾਹਿਬ ਚੈੱਕ ਕਰਕੇ ਆਏ ਨੇ ਤੇ ਉਹ ਦੋਨਾਂ ਦੇ ਜਿਹੜੇ ਨਾਲ ਸਾਥੀ, ਉਹਨਾਂ ਦੇ ਬਿਆਨ ਲੈ ਕੇ ਕਾਰਵਾਈ ਕਰ ਰਹੇ ਨੇ।
ਕੋਈ ਬੰਦਾ ਅਰੈਸਟ ਕੀਤਾ ਕੋਈ?
ਬੰਦਾ ਕੋਈ ਅਰੈਸਟ ਨਹੀਂ ਕੀਤਾ ਜੀ। ਫਿਲਹਾਲ ਗੱਡੀ ਇੱਕ ਜਿਹੜੀ ਮੌਕੇ ਤੇ ਮਹਿੰਦਰਾ ਪਿਕਅਪ ਫੜੀ ਗਈ ਤੇ ਜਿਹੜੀ ਦੂਸਰੀ ਗੱਡੀ ਹੈ ਉਹ ਨਿਕਲ ਗਿਆ।
ਕਿੰਨੇ ਵਜੇ ਦੀ ਘਟਨਾ ਹੈ?
ਇਹ 1:30, 1:45 ਦੇ ਕਰੀਬ ਦੀ ਘਟਨਾ।
ਦੋਨੋਂ ਕੀ ਕੰਮ ਕੀ ਕਰਦੇ ਸੀ?
ਇੱਕ ਤੇ ਸਪੋਰਟਸ ਦੀ ਦੁਕਾਨ ਹੈ ਉਹਦੀ ਬਸਤੀ ਨੂੰ ਮੋਹਿਤ ਦੀ, ਦੂਸਰਾ ਇੰਪੋਰਟ ਐਕਸਪੋਰਟ ਦਾ ਕੰਮ ਕਰਦਾ ਸੀ।
ਤੇ ਜਿਹੜੇ ਕਿ ਦੱਸਿਆ ਜਾ ਰਿਹਾ ਕਿ ਬਲੈਕ ਗੱਡੀ ਦੇ ਵਿੱਚ ਜਿਹੜੇ ਹੋ ਰਿਹਾ, ਉਹਦੇ 'ਚ ਉਹਦੇ ਪਛਾਣ ਹੋਈ ਹੈ ਗੱਡੀ ਕਿੱਥੇ ਦੀ ਸੀ?
ਗੱਡੀ ਸਿਰਫ ਰੰਗ ਪਤਾ ਜੀ ਇਹਨਾਂ ਨੂੰ ਬਲੈਕ, ਕਿਉਂਕਿ ਜਿਹੜੇ ਪਿੱਛੇ ਮੁੰਡੇ ਆ ਰਹੇ ਸੀ, ਇਹਨਾਂ ਨੇ ਗੱਡੀ ਨੂੰ ਜਦੋਂ ਦੇਖਿਆ ਨਿਕਲਦੇ, ਬਲੈਕ ਰੰਗ ਦੀ ਗੱਡੀ ਸੀ।
ਅੱਛਾ ਜੀ।
ਤੇ ਇਹਨਾਂ ਨੂੰ ਪਛਾਣੀ ਨਹੀਂ ਗਈ, ਉਹਦਾ ਨੰਬਰ ਵੀ ਨਹੀਂ ਦੇਖਿਆ ਗਿਆ। ਜੋ ਕੈਮਰੇ ਚੈੱਕ ਕੀਤੇ ਆ, ਉਹਦੇ ਵਿੱਚ ਵੀ ਬਲੈਕ ਗੱਡੀ ਕਹਿੰਦੇ ਆਈ ਹੈ, ਪਰ ਲਾਈਟ ਕਰਕੇ ਉਹਦੇ ਉਹ ਆ ਨਹੀਂ ਰਹੇ।
ਸੀਸੀਟੀਵੀ ਫੁਟੇਜ ਆ ਗਈ ਸਾਹਮਣੇ ਜੀ?
ਸੀਸੀ ਫੁਟੇਜ ਐਸਐਚਓ ਸਾਹਿਬ ਕੋਲ ਆ ਗਈ ਹੋਣੀ ਹੈ, ਉਹ ਦੇਖ ਲੈਣਗੇ।
ਕੀ ਮੰਗ ਮੰਗਦੇ ਹੋ ਸਰ, ਜਿੱਦਾਂ ਕਿ?
ਮੰਗ ਇਹ ਜੋ ਪੁਲਿਸ ਨੂੰ ਇਹੀ ਬੇਨਤੀ ਕੀਤੀ ਹੈ, ਕਿਉਂਕਿ ਉਹ ਵੀ ਇਕਲੌਤਾ ਮਾਂ ਪਿਓ ਦਾ ਮੁੰਡਾ ਸੀ ਮੋਹਿਤ, ਦੂਸਰੇ ਦਾ 3 ਮਹੀਨੇ ਪਹਿਲਾਂ ਵਿਆਹ ਹੋਇਆ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਚਲੋ ਜੋ ਬਣਦੀ ਕਾਰਵਾਈ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਕਿੰਨੇ ਕੁ ਵਜੇ ਦਾ ਟਾਈਮ ਸੀ ਜਿਹੜੀ ਇਹ ਘਟਨਾ ਦਾ ਜਿਹੜੀ?
1:30 ਤੋਂ 2 ਵਜੇ।
ਇਹ ਸਵੇਰੇ ਕੋਈ ਅਰਲੀ ਮਾਰਨਿੰਗ 2, 2:15 ਵਜੇ ਕੰਟਰੋਲ ਰੂਮ ਤੋਂ ਥਾਣਾ ਡਿਵੀਜ਼ਨ ਦੇ ਵਿੱਚ ਇੰਟੀਮੇਸ਼ਨ ਆਈ ਸੀਗੀ ਕਿ ਵੀ ਕਟਾਰੀਆ ਹਸਪੀਟਲ ਦੇ ਲਾਗੇ ਐਕਸੀਡੈਂਟ ਹੋਇਆ ਹੈਗਾ। ਤੋਂ ਮੌਕੇ ਦੇ ਉੱਤੇ ਜਿਹੜੇ ਹੈਗੇ ਆ ਡਿਊਟੀ ਅਫਸਰ ਸਾਡੇ ਪਹੁੰਚੇ ਸੀਗੇ ਤੇ ਇਹ ਐਕਚੁਅਲ ਦੋ ਸਕੂਟਰ ਸਵਾਰ ਸੀਗੇ, ਪੰਕਜ ਤੇ ਮੋਹਿਤ, ਜਿਹੜਾ ਕਿ ਪੰਕਜ ਹੈਗਾ ਇਹ ਨਿਜਾਤਮ ਨਗਰ ਦਾ ਰਹਿਣ ਵਾਲਾ ਤੇ ਮੋਹਿਤ ਜਿਹੜਾ ਹੈਗਾ ਇਹ ਬਸਤੀ 9 ਦਾ ਰਹਿਣ ਵਾਲਾ ਹੈਗਾ। ਤੋ ਮੌਕੇ ਤੇ ਜਾ ਕੇ ਜਿਹੜੀ ਤਫਤੀਸ਼ ਕੀਤੀ ਕਿ ਇਹਨਾਂ ਦੇ ਅੱਗੇ ਇੱਕ ਗੱਡੀ ਸੀਗੀ ਔਰ ਉਹ ਉਸ ਗੱਡੀ ਨੇ ਸਾਈਡ ਮਾਰੀ ਹੈ ਔਰ ਪਿੱਛੋਂ ਇੱਕ ਜਿਹੜੀ ਹੈਗੀ ਮਹਿੰਦਰਾ ਪਿਕਅਪ, ਜਿਹਦੇ ਵਿੱਚ ਸਬਜ਼ੀਆਂ ਵਗੈਰਾ ਲੱਦੀਆਂ ਸੀਗੀਆਂ, ਉਹ ਜਾ ਰਹੀ ਸੀਗੀ। ਤਾਂ ਉਹ ਵੀ ਜਿਹੜੀ ਗੱਡੀ ਹੈਗੀ ਆ ਕੰਟਰੋਲ ਨਹੀਂ ਹੋਈ ਤੇ ਗੱਡੀ ਇਹਨਾਂ ਦੇ ਉੱਪਰ ਉਹ ਚੜ੍ਹ ਗਈ, ਜਿਹਦੇ ਕਰਕੇ ਇਹਨਾਂ ਦੋਨਾਂ ਦੀ ਜਿਹੜੀ ਹੈਗੀ ਮੌਕੇ ਦੇ ਉੱਤੇ ਜਾਨ ਚਲੀ ਗਈ ਹੈ। ਤਾਂ ਫਿਲਹਾਲ ਜਿਹੜਾ ਹੈਗਾ ਇਹਨਾਂ ਦੀ ਬਾਡੀਜ਼ ਨੂੰ ਜਿਹੜਾ ਹੈਗਾ ਸੀਗਾ ਅਸੀਂ ਸਿਵਲ ਹਸਪੀਟਲ ਰਾਤ ਹੀ ਰਖਵਾਤਾ ਸੀਗਾ। ਤੋ ਇਹਨਾਂ ਦੇ ਰਿਸ਼ਤੇਦਾਰਾਂ ਦੇ ਬਿਆਨ ਦੇ ਉੱਤੇ ਜਿਹੜਾ ਹੈਗਾ ਜਿਹੜੀ FIR ਅਸੀਂ ਦਰਜ ਕਰਨ ਲੱਗੇ ਹੋਏ ਹੈਗੇ, ਜਿਹੜਾ ਕਿ FIR ਦਾ ਨੰਬਰ 15 ਨੰਬਰ ਆਊਗਾ। ਫਿਲਹਾਲ 304 ਏ IPC ਦੇ ਤਹਿਤ ਜਿਹੜਾ ਹੈਗਾ ਇਹ ਮੁਕੱਦਮਾ ਡਿਵੀਜ਼ਨ ਨੰਬਰ 4 'ਚ ਦਰਜ ਹੋ ਰਿਹਾ।
ਗੱਡੀ ਸਰ ਕਿੰਨੀ ਟੱਕਰ ਮਾਰੀ? ਕੋਈ ਦੋ ਗੱਡੀਆਂ ਦਾ ਪਤਾ ਲੱਗ ਰਿਹਾ, ਇੱਕ ਕਾਲੀ ਗੱਡੀ ਤੋਂ ਇੱਕ ਗੱਡੀ।
ਦੇਖੋ, ਜਿਹੜੀ ਮੈਂ ਹੁਣ SHO ਸਾਹਿਬ ਨਾਲ ਗੱਲ ਕੀਤੀ ਹੈਗੀ ਔਰ ਮੌਕੇ ਦੇ ਉੱਤੇ ਜਾ ਕੇ ਸਾਰੀ ਫੋਟੋਸ ਵਗੈਰਾ ਦੇਖਣਗੇ ਸਾਰੇ ਕਿ ਵੀ ਹੋਇਆ ਕਿੱਦਾਂ ਹੈਗਾ ਵਾ। ਬੇਸਿਕਲੀ ਇਹ ਦੱਸਦੇ ਹੈਗੇ ਆ ਵੀ ਜਿਹੜੇ ਆਈ ਵਿਟਨੈਸ ਹੈਗੇ ਵੀ ਅੱਗੇ ਇੱਕ ਗੱਡੀ ਸੀਗੀ ਤੇ ਉਹ ਕਿਹੜੀ ਗੱਡੀ ਸੀ ਇਹ ਤੱਕ ਟਰੇਸ ਨਹੀਂ ਹੈਗੀ। ਜਿਹੜੀ ਗੱਡੀ ਦੇ ਥੱਲੇ ਆ ਕੇ ਉਹਦੀ ਡੈਥ ਹੋਈ ਆ, ਉਹ ਗੱਡੀ ਟਰੇਸ ਹੋ ਗਈ। ਉਹ ਗੱਡੀ ਸਾਡੇ ਕੋਲੇ ਕਬਜ਼ਾ ਪੁਲਿਸ ਵਿੱਚ ਹੈਗੀ, ਉਹਦੇ ਡਰਾਈਵਰ ਨੂੰ ਟਰੇਸ ਕਰਨ ਦੇ ਵਾਸਤੇ ਇਮੀਡੀਏਟਲੀ ਉਹਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼।
ਸਰ, ਕਿੰਨੀ ਕੁ ਏਜ ਹੈ ਇਹਨਾਂ ਦੀ ਤਿੰਨਾਂ ਦੀ?
ਅੰਦਾਜ਼ਨ ਦੋਨਾਂ ਦੀ 30 30 31 31 ਸਾਲ ਦੀ ਏਜ ਹੈਗੀ ਹੈ ਦੋਨਾਂ ਬੱਚਿਆਂ ਦੀ।
ਹਾਲੇ ਕੋਈ ਅਰੈਸਟ ਤਾਂ ਨਹੀਂ ਇਹਦੇ ਵਿੱਚ?
ਅਜੇ ਕੋਈ ਅਰੈਸਟ ਨਹੀਂ।